ਬਾਬਾ ਜੀ, ਸਾਨੂੰ ਸੰਤਾਂ ਦੀ ਵਾਰ ਸੁਣਾ ਦਿਓ, ਅਸੀਂ ਟਰਾਲੀਆਂ ਲਾਣੀਆਂ ਸ਼ਾਮਾਂ ਤੱਕ, ਖੁਰਾਕ ਭਰ ਦਿਓ ਅੰਦਰ, ਸਪਿਰਿਟ ਭਰ ਦਿਓ ਇੱਕ ਵਾਰੀ ਜੀ। ਕਰ ਦਿਓ ਕਿਰਪਾ ਮਹਾਰਾਜ ਜੀ।
ਲੰਮੀਆਂ ਲੰਮੀਆਂ ਬਾਹਾਂ
ਵਾਲਾ ਛੀਣੀ ਮਾਂ ਦਾ ਜਾਇਆ ਓ, ਦਮਦਮੀ ਟਕਸਾਲ ਦਾ ਸੇਵਕ ਗੁਰਾਂ ਨੇ ਆਪ ਘਲਾਇਆ ਓ। ਦਮਦਮੀ ਟਕਸਾਲ ਦਾ ਸੇਵਕ ਗੁਰਾਂ ਨੇ ਆਪ ਘਲਾਇਆ ਓ।
ਨਾਲ ਖੜ੍ਹਾ ਅਮਰੀਕ ਸਿੰਘ ਹੋ।
ਨਾਲ ਖੜ੍ਹਾ ਅਮਰੀਕ ਸਿੰਘ ਜਿਹਾ ਵੀਰ ਡਰਾਵੇ ਵੈਰੀ ਨੂੰ। ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ। ਓ ਭਿੰਡਰਾਂ ਵਾਲਿਆ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ।
ਹੱਕਾਂ ਖਾਤਰ
ਲੜਦਾ ਯੋਧਾ ਕਹਿਣ ਕਰਨ ਦਾ ਪੂਰਾ ਸੀ। ਇੰਦਰਾ ਦੇ ਹੰਕਾਰ ਨੂੰ ਜਿਸਨੇ ਕਰਤਾ ਚੂਰਾ ਚੂਰਾ ਸੀ। ਇੰਦਰਾ ਦੇ ਹੰਕਾਰ ਨੂੰ ਜਿਸਨੇ ਕਰਤਾ ਚੂਰਾ ਚੂਰਾ ਸੀ।
ਗਾਤਰੇ ਵਿੱਚ ਟਕਸਾਲੀ ਹੋ, ਹੋ।
ਗਾਤਰੇ ਵਿੱਚ ਟਕਸਾਲੀ ਜੋ ਸ਼ਮਸ਼ੀਰ ਡਰਾਵੇ ਵੈਰੀ ਨੂੰ। ਬਈ ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ। ਓ ਭਿੰਡਰਾਂ ਵਾਲਿਆਂ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।